ਅਸੀਂ ਸਕੂਲਾਂ ਦੀਆਂ ਕੰਧਾਂ ਦੇ ਉੱਤੇ ਇਹ ਲਿਖਿਆ ਪੜ੍ਹਦੇ ਰਹੇ ਹਾਂ ਕਿ ਅਧਿਆਪਕ ਉਸ ਮੋਮਬੱਤੀ ਦੇ ਵਾਂਗ ਹੈ ਜੋ ਖੁਦ ਜਲਦਾ ਹੈ ਤੇ ਦੂਸਰਿਆਂ ਨੂੰ ਰੋਸ਼ਨੀ ਦਿੰਦਾ ਹੈ। ਪਰ ਅਜੋਕੇ ਸਮੇਂ ਦੇ ਵਿੱਚ ਇਹ ਧਾਰਨਾ, ਇਹ ਵਿਚਾਰ ਆ ਜਿਹੜਾ ਕਿਤੇ ਨਾ ਕਿਤੇ ਥੋਥਾ ਜਿਹਾ ਬਣ ਕੇ ਰਹਿ ਗਿਆ ਤੇ ਅਜੋਕੇ ਸਮੇਂ ਦੇ ਵਿੱਚ ਅਧਿਆਪਕ ਦੀ ਉਹ ਰਿਸਪੈਕਟ ਨਹੀਂ ਰਹੀ ਗੀ ਜੋ ਹੋਣੀ ਚਾਹੀਦੀ ਸੀਗੀ, ਕਿਉਂਕਿ ਪਹਿਲਾਂ ਜਿਹੜਾ ਅਧਿਆਪਕ ਆ, ਗੁਰੂ ਨੂੰ ਰੁਤਬਾ ਜਿਹੜਾ ਉਹ ਪਰਮਾਤਮਾ ਦੇ ਸਮਾਨ ਆ ਜਿਹੜਾ ਉਹ ਦਿੱਤਾ ਗਿਆ ਸੀਗਾ। ਸਾਡੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈਗਾ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਇਹ ਕਥਨ ਆ ਕਿ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰ ਅਜੋਕੇ ਸਮੇਂ ਦੇ ਵਿੱਚ ਜਿਸ ਗੁਰੂ ਦੇ ਬਿਨਾਂ ਘੋਰ ਅੰਧਾਰ ਹੈਗਾ, ਅੱਜ ਇਸ ਸਮੇਂ ਦੇ ਵਿੱਚ ਉਸ ਦੀ ਜ਼ਿੰਦਗੀ ਹੀ ਆ ਜਿਹੜੀ ਉਹ ਖੁਦ ਹਨੇਰੇ ਦੇ ਵਿੱਚ ਹੋਈ ਪਈ ਹੈਗੀ ਆ। ਭਾਵੇਂ ਵੱਡੇ ਪੱਧਰ ਦੇ ਉੱਤੇ ਅਧਿਆਪਕ ਤਬਕਾ ਜਿਹੜਾ ਉਹ ਸਰਕਾਰੀ ਸਕੂਲਾਂ ਦੀ ਬਜਾਏ ਪ੍ਰਾਈਵੇਟ ਸਕੂਲਾਂ ਦੇ ਵਿੱਚ ਆ ਜਿਹੜਾ ਉਹ ਸ਼ੋਸ਼ਣ ਕਰਵਾ ਰਿਹਾ ਤੇ ਅਜੋਕੇ ਸਮੇਂ ਦੇ ਵਿੱਚ ਜਥੇਬੰਦ ਵੀ ਨਹੀਂ ਗਾ ਉਹ, ਇਸ ਕਰਕੇ ਉਸ ਦਾ ਸ਼ੋਸ਼ਣ ਕਰਨਾ ਜਿਹੜਾ ਪ੍ਰਾਈਵੇਟ ਅਦਾਰਿਆਂ ਨੂੰ ਸੌਖਾ ਹੋਇਆ ਪਿਆ। ਪਰ ਪਿਛਲੇ ਲੰਬੇ ਸਮੇਂ ਦੇ ਦੌਰਾਨ ਜਿਸ ਸਰਕਾਰ ਨੇ ਸਿੱਖਿਆ ਦੀ ਕ੍ਰਾਂਤੀ ਦੀਆਂ ਟਾਹਰਾਂ ਮਾਰੀਆਂ ਸੀਗੀਆਂ, ਉਸ ਸਰਕਾਰ ਨੇ ਵੀ ਆ ਜਿਹੜਾ ਇਸ ਅਧਿਆਪਕ ਤਬਕੇ ਦੇ ਪੱਲੇ ਆ ਜਿਹੜਾ ਉਹ ਕੱਖ ਨਹੀਂ ਪਾਇਆ ਗਾ। ਸਿਰਫ ਤੇ ਸਿਰਫ ਕਾਗਜ਼ਾਂ ਦੇ ਵਿੱਚ ਆ ਜਿਹੜਾ ਉਹ ਅਧਿਆਪਕ ਪੱਕੇ ਕੀਤੇ ਗਏ ਤੇ ਉਸ ਦੇ ਵਾਸਤੇ ਵੱਡੀਆਂ ਵੱਡੀਆਂ ਹੋਰਡਿੰਗਸ ਆ ਜਿਹੜੀਆਂ ਉਹ ਸਾਨੂੰ ਦੇਖਣ ਨੂੰ ਮਿਲੀਆਂ। ਪਰ ਪੱਕੇ ਕਰਨ ਦੇ ਨਾਮ ਦੇ ਉੱਤੇ ਸਿਰਫ ਕੁਛ ਕੁ ਹੱਦ ਤੀਕ ਆ ਜਿਹੜੀ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ। ਉਹਨਾਂ ਨੂੰ ਰੈਗੂਲਰ ਆ ਜਿਹੜਾ ਜੋ ਲੰਬੇ ਸਮੇਂ ਤੋਂ 15-15 ਸਾਲਾਂ ਤੋਂ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਰੈਗੂਲਰ ਆ ਜਿਹੜਾ ਉਹ ਨਹੀਂ ਕੀਤਾ ਗਿਆ। ਤੇ ਪਰ ਸਰਕਾਰ ਨੇ ਪ੍ਰਚਾਰ ਇਹ ਕੀਤਾ ਕਿ ਅਸੀਂ ਆ ਜਿਹੜਾ ਉਹ ਰੈਗੂਲਰ ਕਰਾਂਗੇ। ਦੂਸਰੀ ਗੱਲ ਇਹ ਵੀ ਆ ਕਿ ਮਾਨ ਸਾਹਿਬ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਗੱਲ ਉਹਨਾਂ ਨੇ ਆਖੀ ਸੀਗੀ ਕਿ ਕੋਈ ਵੀ ਅਧਿਆਪਕ ਆ ਜਿਹੜਾ ਤੁਹਾਨੂੰ ਟੈਂਕੀਆਂ ਦੇ ਉੱਤੇ ਬੈਠਾ ਨਹੀਂ ਦਿਖੂਗਾ, ਕੋਈ ਵੀ ਅਧਿਆਪਕ ਆ ਜਿਹੜਾ ਤੁਹਾਨੂੰ ਧਰਨੇ ਪ੍ਰਦਰਸ਼ਨ ਆ ਜਿਹੜਾ ਕਰਦਾ ਹੋਇਆ ਨਜ਼ਰ ਨਹੀਂ ਆਊਗਾ। ਪਰ ਅੱਜ 5994 ਈਟੀਟੀ ਅਧਿਆਪਕ ਆ ਜਿਹੜੇ, ਉਹਨਾਂ ਵੱਲੋਂ ਪਰਸੋਂ ਮਤਲਬ ਕਿ 15 ਸਤੰਬਰ ਨੂੰ ਆ ਜਿਹੜਾ ਸਾਡੇ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਉਹਨਾਂ ਦੀ ਕੋਠੀ ਦਾ ਜਿਹੜਾ ਉਹਨਾਂ ਨੇ ਸੰਗਰੂਰ ਵਿਖੇ ਘਿਰਾਓ ਕਰਨਾ ਤੇ ਇਸ ਦਾ ਐਲਾਨ ਆ ਜਿਹੜਾ ਅੱਜ 5994 ਈਟੀਟੀ ਅਧਿਆਪਕ ਯੂਨੀਅਨ ਵੱਲੋਂ ਆ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਤੁਹਾਨੂੰ ਦੱਸ ਦਈਏ ਕਿ ਇਸ 5994 ਈਟੀਟੀ ਯੂਨੀਅਨ ਦਾ ਮਾਮਲਾ ਕੀ ਆ। ਤੁਹਾਨੂੰ ਦੱਸ ਦਈਏ ਕਿ ਮਾਨ ਸਾਹਿਬ ਕਹਿੰਦੇ ਸੀਗੇ ਕਿ ਸਾਡਾ ਹਰਾ ਪੈਨ ਆ ਜਿਹੜਾ ਉਹ ਬੇਰੁਜ਼ਗਾਰਾਂ ਦੇ ਲਈ ਚੱਲੂਗਾ, ਪਰ ਹਾਲ ਤੀਕ ਹੋ ਇਹ ਰਿਹਾ ਹੈਗਾ ਕਿ ਇਸ ਸਰਕਾਰ ਵੱਲੋਂ ਇੱਕ ਵੀ ਭਰਤੀ ਆ ਜਿਹੜੀ ਉਹ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਤੇ ਨਾ ਹੀ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਇੱਕ ਵੀ ਸਿੰਗਲ ਭਰਤੀ ਆ ਜਿਹੜੀ ਇਹਨਾਂ ਨੇ ਨਾ ਮਾਸਟਰ ਕਾਡਰ ਦੀ ਕੱਢੀ, ਨਾ ਹੀ ਈਟੀਟੀ ਕਾਡਰ ਦੀ ਕੱਢੀ। ਪਰ ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਟਾਹਰਾਂ ਜਿਹੜੀਆਂ ਉਹ ਇੱਥੇ ਮਾਰੀਆਂ ਜਾ ਰਹੀਆਂ ਤੇ ਹਰਾ ਪਿੰਨ ਆ ਜਿਹੜਾ ਇਹਨਾਂ ਨੇ ਨਵਾਂ ਤਾਂ ਕੀ ਚਲਾਉਣਾ ਸੀ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਲਈ, ਸਗੋਂ ਇਹਨਾਂ ਨੇ ਆ ਜਿਹੜਾ ਜੋ 2022 ਦੇ ਵਿੱਚ ਕਾਂਗਰਸ ਸਰਕਾਰ ਨੇ 5994 ਈਟੀਟੀ ਦੀਆਂ ਪੋਸਟਾਂ ਕੱਢੀਆਂ ਸੀਗੀਆਂ, ਜਿਨ੍ਹਾਂ ਅਧਿਆਪਕਾਂ ਨੇ ਆ ਜਿਹੜਾ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾ ਕੇ ਗਰੀਬ ਬੱਚਿਆਂ ਨੂੰ ਪੜ੍ਹਾਉਣਾ ਸੀਗਾ, ਜਿਨ੍ਹਾਂ ਦੇ ਵਿੱਚ ਨਿਮਨ ਕਿਸਾਨੀ ਦੇ ਬੱਚੇ ਆ ਜਾਂਦੇ ਆ, ਜਿਨ੍ਹਾਂ ਦੇ ਵਿੱਚ ਮਜ਼ਦੂਰਾਂ ਦੇ ਬੱਚੇ ਆ ਜਾਂਦੇ ਆ, ਛੋਟੇ ਦੁਕਾਨਦਾਰਾਂ ਦੇ ਬੱਚੇ ਆ ਜਾਂਦੇ ਹੈਗੇ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹਨਾਂ ਦੀ ਇੰਨੀ ਪੁੱਜਤ ਨਹੀਂ ਹੁੰਦੀ ਕਿ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਭਰ ਕੇ ਆ ਜਿਹੜਾ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਤੇ ਇਸ ਕਰਕੇ ਆ ਜਿਹੜਾ ਉਹਨਾਂ ਨੇ 5994 ਭਰਤੀ ਕੱਢੀ, ਪਰ ਹਾਲ ਤੀਕ ਆ ਜਿਹੜਾ ਉਹ ਭਰਤੀ ਆ ਜਿਹੜੀ ਉਹ ਇਹ ਸਰਕਾਰ ਸਿਰੇ ਨਹੀਂ ਚਾੜ੍ਹ ਰਹੀ ਗੀ, ਕਿਉਂਕਿ ਇਸ ਸਰਕਾਰ ਨੇ ਜਿਹੜਾ ਪਿੱਛੇ ਜਿਹੇ ਵੀ ਬਾਹਰਲੇ ਸੂਬਿਆਂ ਤੋਂ ਕੋਈ ਨੌਕਰੀ ਨਾ ਕਰੇ ਇੱਧਰ, ਇਸ ਵਾਸਤੇ ਇੱਕ ਪੇਪਰ ਆ ਜਿਹੜਾ ਉਸ ਦੀ ਸ਼ਰਤ ਰੱਖੀ ਗਈ, ਉਹ ਵੀ ਇੱਕ ਤਰ੍ਹਾਂ ਦਾ ਢਕਵੰਜ ਹੀ ਸੀਗਾ। ਜਦ ਕਿ ਮਾਨ ਸਾਹਿਬ ਇਸ ਵਾਸਤੇ ਜਿਹੜਾ ਸਖਤ ਕਾਨੂੰਨ ਲੈ ਕੇ ਆਉਣ ਦੀ ਗੱਲ ਆ ਜਿਹੜੀ ਕਰਦੇ ਰਹੇ, ਪਰ ਹਾਲ ਤੀਕ ਉਹ ਵੀ ਗੱਲਾਂ ਜਿਹੜੀਆਂ ਉਹ ਹਾਲ ਤੀਕ ਅੱਕਾਂ ਦੇ ਭੰਬੂਆਂ ਦੇ ਵਾਂਗ ਆ ਜਿਹੜਾ ਉੱਡ ਪੁੱਡ ਗਈਆਂ। ਹਾਲ ਤੀਕ ਉਹਨਾਂ ਦੇ ਉੱਤੇ ਵੀ ਕੋਈ ਵਿਚਾਰ ਆ ਜਿਹੜਾ ਉਹ ਕੀਤਾ ਨਹੀਂ ਗਿਆ ਗਾ। ਪਰ 5994 ਭਰਤੀ ਵਾਸਤੇ ਇਸ ਤੋਂ ਬਾਅਦ ਪੰਜਾਬੀ ਦਾ ਪੇਪਰ ਹੋਇਆ। ਪੰਜਾਬੀ ਦੇ ਪੇਪਰ ਤੋਂ ਬਾਅਦ ਆ ਜਿਹੜਾ ਜੋ ਉਸ ਦੇ ਉੱਤੇ ਕੋਰਟ ਕੇਸ ਲੱਗ ਗਿਆ। ਕੋਰਟ ਕੇਸ ਲੱਗਣ ਤੋਂ ਬਾਅਦ ਆ ਜਿਹੜੀ ਭਰਤੀ ਆ ਜਿਹੜੀ ਉਹ ਸਟੱਕ ਹੋ ਗਈ, ਮਤਲਬ ਭਰਤੀ ਦੇ ਉੱਤੇ ਰੋਕ ਲੱਗ ਗਈ 2022 ਦੀ। ਹੁਣ 2024 ਆ, 2 ਸਾਲਾਂ ਤੋਂ ਇਹ ਵਿਦਿਆਰਥੀ ਆ ਜਿਹੜੇ ਕੈਂਡੀਡੇਟਸ ਆ ਜਿਹੜੇ ਜਿਨ੍ਹਾਂ ਨੇ ਅਧਿਆਪਕ ਬਣਨਾ ਹੈਗਾ, ਉਹ ਹਾਲ ਤੀਕ ਸੜਕਾਂ ਦੇ ਉੱਤੇ ਧੱਕੇ ਖਾ ਰਹੇ ਹੈਗੇ। 5994 ਅਧਿਆਪਕਾਂ ਦਾ ਮਾਮਲਾ ਕਿਤੇ ਨਾ ਕਿਤੇ ਉਹਨਾਂ ਨੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਇਹਨਾਂ 2 ਸਾਲਾਂ ਦੇ ਵਿੱਚ ਕਿੰਨੀ ਉਹਨਾਂ ਦੀ ਸੈਲਰੀ ਬਣਦੀ ਸੀਗੀ, ਪਰ ਇਹਨਾਂ 2 ਸਾਲਾਂ ਦੇ ਦੌਰਾਨ ਆ ਜਿਹੜਾ ਉਹ ਮਾਨਸਿਕ ਸੰਤਾਪ ਆ ਜਿਹੜੇ ਉਹ ਹੰਢਾ ਰਹੇ ਹੈਗੇ ਆ। ਹੋਰ ਇੰਨਾ ਹੀ ਨਹੀਂ ਗਾ, ਸਿਰਫ 5994 ਭਰਤੀ ਦੀ ਗੱਲ ਹੀ ਨਹੀਂ ਗੀ, ਸਗੋਂ ਈਟੀਟੀ ਦੀਆਂ 2300 ਦੇ ਲਗਭਗ ਪੋਸਟਾਂ ਆਈਆਂ ਸੀਗੀਆਂ, ਉਹਨਾਂ ਦਾ ਵੀ ਇਹੀ ਹਾਲ ਹੈਗਾ। ਉਹ ਭਰਤੀ ਵੀ ਇਸੇ ਤਰੀਕੇ ਦੇ ਨਾਲ ਆ ਜਿਹੜੀ ਕੋਰਟ ਦੇ ਵਿੱਚ ਸਟੱਕ ਹੋਈ ਵੀ ਆ। ਇੰਨਾ ਹੀ ਨਹੀਂ ਗਾ, ਸਗੋਂ ਇਹ ਸਰਕਾਰ ਨੇ ਹਾਇਰ ਐਜੂਕੇਸ਼ਨ ਦੇ ਵਿੱਚ ਆ ਜਿਹੜਾ ਇਹਨਾਂ ਨੇ ਇਹ ਵੀ ਕਿਹਾ ਸੀ ਅਸੀਂ ਹਾਇਰ ਐਜੂਕੇਸ਼ਨ ਨੂੰ ਵੀ ਆ ਜਿਹੜਾ ਉਹ ਪ੍ਰਮੋਟ ਕਰਾਂਗੇ। ਤੇ ਤੁਹਾਨੂੰ ਦੱਸ ਦਈਏ ਕਿ 1100 ਦੇ ਲਗਭਗ ਆ ਜਿਹੜੀਆਂ ਉਹ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀਆਂ ਜੋ ਪੋਸਟਾਂ ਆਈਆਂ ਸੀਗੀਆਂ, ਉਹਨਾਂ ਪੋਸਟਾਂ ਨੂੰ ਵੀ ਆ ਜਿਹੜਾ ਇਸ ਸਰਕਾਰ ਨੇ ਜਿਹੜਾ ਪੂਰ ਚਾੜ੍ਹਨ ਦੀ ਕੋਸ਼ਿਸ਼ ਨਹੀਂ ਕੀਤੀ ਗੀ। ਤੇ ਵੱਡੇ ਪੱਧਰ ਦੇ ਉੱਤੇ ਉਹ ਪ੍ਰੋਫੈਸਰ ਵੀ ਆ ਜਿਹੜੇ ਲੰਬਾ ਸਮਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦੀ ਕੋਠੀ ਦੇ ਅੱਗੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਦੇ ਰਹੇ। ਸਿਆਲਾਂ ਦੀਆਂ ਠੰਡੀਆਂ ਰਾਤਾਂ ਉਹਨਾਂ ਦੇ ਉੱਦੀ ਲੰਘੀਆਂ, ਗਰਮੀਆਂ ਦੀਆਂ ਤਿੱਖੀਆਂ ਧੁੱਪਾਂ ਉਹਨਾਂ ਦੇ ਸਰੀਰ ਉੱਦੀ ਲੰਘੀਆਂ। ਇਸੇ ਤਰੀਕੇ ਦੇ ਨਾਲ ਲੰਬਾ ਸਮਾਂ ਜਿਹੜਾ ਗੰਭੀਰਪੁਰ 5994 ਵਾਲੇ ਅਧਿਆਪਕ ਵੀ ਬੈਠੇ ਰਹੇ, ਪਰ ਹਾਲ ਤੀਕ ਆ ਜਿਹੜਾ ਇਹਨਾਂ ਸਮੁੱਚੇ ਜਿਨ੍ਹਾਂ ਨੇ ਕੌਮ ਦੇ ਨਿਰਮਾਤਾ ਬਣਨਾ ਹੁੰਦਾ, ਇਹਨਾਂ ਦਾ ਹਾਲ ਤੀਕ ਆ ਕੋਈ ਵੀ ਧਿਆਨ ਆ ਜਿਹੜਾ ਉਹ ਕੀਤਾ ਨਹੀਂ ਜਾ ਰਿਹਾ ਹੈਗਾ। ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਆ, 5994 ਨੂੰ ਕਿਉਂ ਸੰਘਰਸ਼ ਕਰਨਾ ਪੈ ਰਿਹਾ? ਹਾਲ ਤੀਕ ਉਹ ਕਿਉਂ ਇਸ ਰਸਤੇ ਦੇ ਉੱਤੇ ਚੱਲ ਰਹੇ ਹੈਗੇ? ਕਿਉਂ ਉਹਨਾਂ ਨੂੰ ਆ ਜਿਹੜਾ ਉਹ ਸਕੂਲਾਂ ਦੇ ਵਿੱਚ ਭੇਜਿਆ ਨਹੀਂ ਜਾ ਰਿਹਾ? ਕਿਉਂਕਿ ਉਹਨਾਂ ਦਾ ਰਿਜ਼ਲਟ ਆ ਗਿਆ, ਲਿਸਟਾਂ ਬਣ ਗਈਆਂ, ਸਭ ਕੁਝ ਹੋ ਗਿਆ, ਪਰ ਹਾਲ ਤੀਕ ਆ ਜਿਹੜੇ ਉਹ ਅਧਿਆਪਕ ਆ ਜਿਹੜੇ ਹਾਲ ਤੀਕ ਵੀ ਸੜਕਾਂ ਦੇ ਉੱਤੇ ਰੁਲਣ ਦੇ ਲਈ ਮਜਬੂਰ ਆ। ਹਲੇ ਵੀ ਆ ਜਿਹੜਾ ਪਰਸੋਂ ਉਹਨਾਂ ਦੇ ਨਾਲ ਕੀ ਹਾਲਾਤ ਹੋਣਗੇ ਉੱਥੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਤੁਹਾਨੂੰ ਦੱਸ ਦਈਏ, ਹਾਲ ਤੀਕ ਵੀ ਨੌਜਵਾਨੀ ਆ ਜਿਹੜੀ ਸਾਡੀ ਪੰਜਾਬ ਦੀ, ਉਹ ਹਲੇ ਵੀ ਟੈਂਕੀਆਂ ਦੇ ਉੱਤੇ, ਸੜਕਾਂ ਦੇ ਉੱਤੇ ਰੁਲ ਰਹੀ ਆ, ਪੱਗਾਂ ਸੜਕਾਂ ਦੇ ਉੱਤੇ ਰੁਲ ਰਹੀਆਂ, ਚੁੰਨੀਆਂ ਸੜਕਾਂ ਦੇ ਉੱਤੇ ਰੁਲ ਰਹੀਆਂ। ਬਦਲਾਅ ਆ ਜਿਹੜਾ ਇੱਥੇ ਕੱਖ ਨਹੀਂ ਹੋਇਆ ਹੈਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।